ਹਾਂਜੀ, ਸੌ ਪਰਸੈਂਟ ਸੌ ਪਰਸੈਂਟ ਆਮ ਆਦਮੀ ਪਾਰਟੀ ਦੀ ਸਰਕਾਰ ਚੌਥੀ ਵਾਰੀ ਦਿੱਲੀ ਦੇ ਵਿੱਚ ਬਣਨ ਜਾ ਰਹੀ ਹੈ। ਸੋ ਮੈਂ ਸਮਝਦਾ ਕਿ ਇਹ ਦੇਸ਼ ਭਰ ਦੇ ਵਿੱਚੋਂ ਇੱਕ ਨਿਵੇਕਲਾ ਉਪਰਾਲਾ ਹੈ, ਜਿਹਦੇ ਤਹਿਤ ਲੋਕਾਂ ਨੂੰ ਰੈੱਡ ਟੇਪਿਜ਼ਮ ਦੀ ਥਾਂ ਦੇ ਉੱਪਰ ਦਫ਼ਤਰਾਂ ਦੇ ਵਿੱਚ ਰੈੱਡ ਕਾਰਪੇਟ ਦੇ ਨਾਲ welcome ਹੈ ਜਿਹੜਾ ਉਹ ਹੁੰਦਾ। ਇਹ ਸਾਡੇ ਡਿਪਾਰਟਮੈਂਟ ਦਾ ਟੀਚਾ ਹੈ। ਔਰ ਇਸ ਤੋਂ ਇਲਾਵਾ ਹੁਣ ਤੱਕ ਅਸੀਂ ਆਨਲਾਈਨ ਲੋਕਾਂ ਨੂੰ ਜਿਹੜੇ ਸਰਟੀਫਿਕੇਟ ਬਣਦੇ ਨੇ, ਪਿਛਲੇ ਡੇਢ ਸਾਲ ਦੇ ਵਿੱਚ ਸਤੱਤਰ ਲੱਖ ਸਰਟੀਫਿਕੇਟ ਨੇ ਜਿਹੜੇ ਕਿਊ ਆਰ ਕੋਡਡ ਸਰਟੀਫਿਕੇਟ, ਉਹ ਪੰਜਾਬ ਦੇ ਲੋਕਾਂ ਨੂੰ, ਐਪਲੀਕੈਂਟਸ ਨੂੰ ਅਸੀਂ ਡਿਲੀਵਰ ਕਰ ਚੁੱਕੇ ਹਾਂ। ਇਸ ਦੇ ਨਾਲ ਨਾਲ ਤਕਰੀਬਨ ਦਸ ਲੱਖ ਐਪਲੀਕੇਸ਼ਨਸ ਨੇ ਜਿਹੜੀਆਂ ਉਹ ਪੰਜਾਬ ਦੇ ਪਟਵਾਰੀ ਆਨਲਾਈਨ ਬਿਨਾਂ ਲੋਕਾਂ ਦੀ ਖੱਜਲ ਖੁਆਰੀ ਕੀਤੇ ਆਨਲਾਈਨ ਉਹਨਾਂ ਨੂੰ ਪਾਸ ਕਰ ਚੁੱਕੇ ਨੇ। ਤਕਰੀਬਨ ਉੱਨੀ ਹਜ਼ਾਰ ਤੋਂ ਵੀ ਵੱਧ ਐਮਸੀ, ਸਰਪੰਚ ਔਰ ਨੰਬਰਦਾਰ ਨੇ ਜਿਹੜੇ ਉਹ ਔਨ ਬੋਰਡ ਹੋ ਚੁੱਕੇ ਨੇ, ਤਾਂ ਕਿ ਲੋਕਾਂ ਨੂੰ ਨਾ ਸਰਕਾਰੀ ਦਫ਼ਤਰ ਜਾਣ ਦੀ ਲੋੜ ਪਵੇ, ਨਾ ਸੇਵਾ ਕੇਂਦਰ ਜਾਣ ਦੀ ਲੋੜ ਪਵੇ, ਨਾ ਕਿਸੇ ਅਫਸਰ ਅਧਿਕਾਰੀ ਕੋਲੇ, ਨਾ ਪਟਵਾਰੀ, ਨਾ ਸਰਪੰਚ, ਨਾ ਐਮਸੀ, ਨਾ ਨੰਬਰਦਾਰ ਕੋਲੇ ਕਿਸੇ ਤਰੀਕੇ ਦੀ ਵੈਰੀਫਿਕੇਸ਼ਨ ਕਰਾਉਣ ਦੇ ਲਈ ਨਾ ਜਾਣਾ ਪਵੇ। ਇਹ ਸਾਡੇ ਡਿਪਾਰਟਮੈਂਟ ਦਾ ਟਾਰਗੇਟ ਹੈ ਤੇ ਇਹਦੇ ਵਿੱਚ ਇੱਕ ਮੀਲ ਪੱਥਰ ਹੈ ਜਿਹੜਾ ਉਹ ਅੱਜ ਇੱਕ ਨਵਾਂ ਮੀਲ ਪੱਥਰ ਅਸੀਂ ਸ਼ੁਰੂ ਕੀਤਾ, ਤਾਂ ਕਿ ਲੋਕਾਂ ਨੂੰ ਇੱਕ ਚੰਗਾ ਜਿਹੜਾ ਸਿਸਟਮ, ਚੰਗਾ ਸ਼ਾਸਨ ਹੈ ਜਿਹੜਾ ਉਹ ਦਿੱਤਾ ਜਾ ਸਕੇ।
ਕਿੰਨੇ ਕੁ ਲੋਕ ਹੁਣ ਤੱਕ ਡਿਲੀਵਰੀ ਬੁਆਏ ਜਿਹੜੇ ਰੱਖੇ ਗਏ ਜਿਹੜੇ ਘਰ ਜਾ ਕੇ ਸਹੂਲਤ ਦੇਣਗੇ?
ਜਿਹੜੇ ਡੋਰ ਸਟੈਪ ਡੋਰ ਸਟੈਪ ਡਿਲੀਵਰੀ ਦੇ ਜ਼ਰੀਏ ਅਸੀਂ ਹੁਣ ਤੱਕ ਤਕਰੀਬਨ ਬਾਨਵੇਂ ਹਜ਼ਾਰ ਤੋਂ ਵੀ ਵੱਧ ਲੋਕਾਂ ਨੂੰ ਸਰਵਿਸ ਹੈ ਜਿਹੜੀ ਉਹ ਦੇ ਚੁੱਕੇ ਹਾਂ।
ਅਮਨ ਜੀ, ਇਹ Exit Poll ਬਾਰੇ ਤੁਸੀਂ ਕੀ ਸੋਚਦੇ ਹੋ?
ਹਾਂਜੀ, ਸੌ ਪਰਸੈਂਟ ਸੌ ਪਰਸੈਂਟ ਆਮ ਆਦਮੀ ਪਾਰਟੀ ਦੀ ਸਰਕਾਰ ਚੌਥੀ ਵਾਰੀ ਦਿੱਲੀ ਦੇ ਵਿੱਚ ਬਣਨ ਜਾ ਰਹੀ ਹੈ। ਸੋ ਮੈਂ ਸਮਝਦਾ ਕਿ ਇਹ ਦੇਸ਼ ਭਰ ਦੇ ਵਿੱਚੋਂ ਇੱਕ ਨਿਵੇਕਲਾ ਉਪਰਾਲਾ ਹੈ, ਜਿਹਦੇ ਤਹਿਤ ਲੋਕਾਂ ਨੂੰ ਰੈੱਡ ਟੇਪਿਜ਼ਮ ਦੀ ਥਾਂ ਦੇ ਉੱਪਰ ਦਫ਼ਤਰਾਂ ਦੇ ਵਿੱਚ ਰੈੱਡ ਕਾਰਪੇਟ ਦੇ ਨਾਲ welcome ਹੈ ਜਿਹੜਾ ਉਹ ਹੁੰਦਾ। ਇਹ ਸਾਡੇ ਡਿਪਾਰਟਮੈਂਟ ਦਾ ਟੀਚਾ ਹੈ। ਔਰ ਇਸ ਤੋਂ ਇਲਾਵਾ ਹੁਣ ਤੱਕ ਅਸੀਂ ਆਨਲਾਈਨ ਲੋਕਾਂ ਨੂੰ ਜਿਹੜੇ ਸਰਟੀਫਿਕੇਟ ਬਣਦੇ ਨੇ, ਪਿਛਲੇ ਡੇਢ ਸਾਲ ਦੇ ਵਿੱਚ ਸਤੱਤਰ ਲੱਖ ਸਰਟੀਫਿਕੇਟ ਨੇ ਜਿਹੜੇ ਕਿਊ ਆਰ ਕੋਡਡ ਸਰਟੀਫਿਕੇਟ, ਉਹ ਪੰਜਾਬ ਦੇ ਲੋਕਾਂ ਨੂੰ, ਐਪਲੀਕੈਂਟਸ ਨੂੰ ਅਸੀਂ ਡਿਲੀਵਰ ਕਰ ਚੁੱਕੇ ਹਾਂ। ਇਸ ਦੇ ਨਾਲ ਨਾਲ ਤਕਰੀਬਨ ਦਸ ਲੱਖ ਐਪਲੀਕੇਸ਼ਨਸ ਨੇ ਜਿਹੜੀਆਂ ਉਹ ਪੰਜਾਬ ਦੇ ਪਟਵਾਰੀ ਆਨਲਾਈਨ ਬਿਨਾਂ ਲੋਕਾਂ ਦੀ ਖੱਜਲ ਖੁਆਰੀ ਕੀਤੇ ਆਨਲਾਈਨ ਉਹਨਾਂ ਨੂੰ ਪਾਸ ਕਰ ਚੁੱਕੇ ਨੇ। ਤਕਰੀਬਨ ਉੱਨੀ ਹਜ਼ਾਰ ਤੋਂ ਵੀ ਵੱਧ ਐਮਸੀ, ਸਰਪੰਚ ਔਰ ਨੰਬਰਦਾਰ ਨੇ ਜਿਹੜੇ ਉਹ ਔਨ ਬੋਰਡ ਹੋ ਚੁੱਕੇ ਨੇ, ਤਾਂ ਕਿ ਲੋਕਾਂ ਨੂੰ ਨਾ ਸਰਕਾਰੀ ਦਫ਼ਤਰ ਜਾਣ ਦੀ ਲੋੜ ਪਵੇ, ਨਾ ਸੇਵਾ ਕੇਂਦਰ ਜਾਣ ਦੀ ਲੋੜ ਪਵੇ, ਨਾ ਕਿਸੇ ਅਫਸਰ ਅਧਿਕਾਰੀ ਕੋਲੇ, ਨਾ ਪਟਵਾਰੀ, ਨਾ ਸਰਪੰਚ, ਨਾ ਐਮਸੀ, ਨਾ ਨੰਬਰਦਾਰ ਕੋਲੇ ਕਿਸੇ ਤਰੀਕੇ ਦੀ ਵੈਰੀਫਿਕੇਸ਼ਨ ਕਰਾਉਣ ਦੇ ਲਈ ਨਾ ਜਾਣਾ ਪਵੇ। ਇਹ ਸਾਡੇ ਡਿਪਾਰਟਮੈਂਟ ਦਾ ਟਾਰਗੇਟ ਹੈ ਤੇ ਇਹਦੇ ਵਿੱਚ ਇੱਕ ਮੀਲ ਪੱਥਰ ਹੈ ਜਿਹੜਾ ਉਹ ਅੱਜ ਇੱਕ ਨਵਾਂ ਮੀਲ ਪੱਥਰ ਅਸੀਂ ਸ਼ੁਰੂ ਕੀਤਾ, ਤਾਂ ਕਿ ਲੋਕਾਂ ਨੂੰ ਇੱਕ ਚੰਗਾ ਜਿਹੜਾ ਸਿਸਟਮ, ਚੰਗਾ ਸ਼ਾਸਨ ਹੈ ਜਿਹੜਾ, ਉਹ ਦਿੱਤਾ ਜਾ ਸਕੇ।
ਕਿੰਨੇ ਕੁ ਲੋਕ ਹੁਣ ਤੱਕ ਡਿਲੀਵਰੀ ਬੁਆਏ ਜਿਹੜੇ ਰੱਖੇ ਗਏ ਜਿਹੜੇ ਘਰ ਜਾ ਕੇ ਸਹੂਲਤ ਦੇਣਗੇ?
ਜਿਹੜੇ ਡੋਰ ਸਟੈਪ ਡੋਰ ਸਟੈਪ ਡਿਲੀਵਰੀ ਦੇ ਜ਼ਰੀਏ ਅਸੀਂ ਹੁਣ ਤੱਕ ਤਕਰੀਬਨ ਬਾਨਵੇਂ ਹਜ਼ਾਰ ਤੋਂ ਵੀ ਵੱਧ ਲੋਕਾਂ ਨੂੰ ਸਰਵਿਸ ਹੈ ਜਿਹੜੀ ਉਹ ਦੇ ਚੁੱਕੇ ਹਾਂ।
ਅਮਨ ਜੀ, ਇਹ।